ਹਰੇ ਕ੍ਰਿਸ਼ਨ। ਸਾਰਿਆਂ ਨੂੰ ਗੁਰੂ ਘਰ ਵਿੱਚ ਜਾ ਕੇ ਸੇਵਾ ਕਰਨੀ ਚਾਹੀਦੀ ਹੈ, ਕਿਉਂਕਿ ਸੇਵਾ ਕਰੇ ਤੋਂ ਆਪਣਾ ਤਨ ਮਨ ਧਨ ਪਵਿੱਤਰ ਹੋ ਜਾਂਦਾ ਹੈ ਔਰ ਗਾਂਹ ਆਪਣੇ ਅਗਲੇ ਜੂਨਾਂ ਵਿੱਚ ਸਹਾਇਤਾ ਇਹ ਸੇਵਾ ਦਿੰਦੀ ਹੈ ਭਾਈ, ਕਿਉਂਕਿ ਸੇਵਾ ਗੁਰੂ ਦੀ ਤਾਰ ਦਿੰਦੀ ਹੈ। ਪਰ ਅਗਰ ਜੇ ਸੇਵਾ ਦਿਖਾਵਾ ਜਾਂ ਕਿਸੇ ਵੀ ਤਰ੍ਹਾਂ ਦਾ ਕਰਨਾ, ਉਹ ਨਹੀਂ ਚੰਗਾ ਲੱਗਦਾ। ਜਿਵੇਂ ਅੱਜ ਕੱਲ੍ਹ ਤੁਸੀਂ ਦੇਖਦੇ ਕਿ ਸੇਵਾ ਕਰਨੀ ਆ, ਦਿਖਾਉਣਾ ਕਿਸੇ ਨੂੰ ਅਸੀਂ ਸੇਵਾ ਕਰਦੇ ਹਾਂ ਜਾਂ ਕਿਸੇ ਨੂੰ ਦੱਸਣਾ ਕਿ ਅਸੀਂ ਸੇਵਾ ਕਰਦੇ ਹਾਂ, ਉਹ ਕੋਈ ਸੇਵਾ ਨਹੀਂ ਹੋ ਜਾਂਦੀ। ਸੇਵਾ ਆਪਣੇ ਮਨ ਵਿੱਚ ਰੱਖ ਕੇ ਗੁਰੂ ਤੇ ਭਰੋਸਾ ਰੱਖਣਾ ਹੈ ਤੇ ਉਹ ਸੇਵਾ ਸਫਲ ਹੋ ਜਾਂਦੀ ਹੈ। ਪਰ ਜੇ ਸੇਵਾ ਆਪਾਂ ਸੋਚਾਂਗੇ, ਜੇ ਸੇਵਾ ਕਰਨੀ ਹੈ ਗੁਰੂ ਘਰ ਦੀ, ਤੇ ਆਪਾਂ ਕੋਈ ਆਖਾਂਗੇ ਸਾਨੂੰ ਕੁਝ ਨਹੀਂ ਚਾਹੀਦਾ, ਬਸ ਗੁਰੂ ਲਈ ਅਸੀਂ ਸੇਵਾ, ਸਾਡਾ ਫਰਜ਼ ਆ ਸੇਵਾ, ਤੇ ਆਪਾਂ ਫਲ ਮੰਗਿਆ ਵੀ ਨਾ ਹੋਵੇ ਤਾਂ ਗੁਰੂ ਤਾਂ ਵੀ ਫਲ ਦੇ ਦਿੰਦਾ ਹੈ। ਆਂਦਾ ਹੈ ਗੁਰੂ ਸਾਹਿਬ ਜੀ ਆਂਦੇ ਨੇ ਸਾਡੇ ਤੋਂ ਫਲ ਮੰਗਦੇ ਵੀ ਨਹੀਂ ਗੇ ਸੇਵਾ ਕਰਕੇ, ਤੇ ਗੁਰੂ ਫਿਰ ਝੋਲੀਆਂ ਭਰ ਦਿੰਦਾ। ਜੇ ਆਪਾਂ ਸੇਵਾ ਕਰਕੇ ਗੁਰੂ ਤੋਂ ਮੰਗੀਏ ਤੇ ਗੁਰੂ ਇੱਕ ਚੀਜ਼ ਦਊਗਾ, ਜੇ ਆਪਾਂ ਸੇਵਾ ਕਰਕੇ ਗੁਰੂ ਤੋਂ ਆਪਾਂ ਕੁਝ ਨਾ ਮੰਗਾਂਗੇ ਤੇ ਗੁਰੂ ਝੋਲੀਆਂ ਹੀ ਭਰ ਦਊਗਾ। ਹਰੇ ਕ੍ਰਿਸ਼ਨ।